ਇਹ ਜੀ ਥੱਲੇ ਸਾਕੜਾ ਪਾਇਆ ਹੋਇਆ ਸੀਗਾ, ਥੱਲੇ ਤਸੀਰੀ ਵੀ ਲਾਈ ਹੋਈ ਸੀ, ਸਪੋਰਟ ਲਾਈ ਹੋਈ ਸੀ, ਤਸੀਰੀਆਂ ਪਾਈਆਂ ਸੀਗੀਆਂ ਤੇ ਉਹ ਟੁੱਟ ਕੇ ਆਹ ਗਿਰ ਗਈ ਛੱਤ ਜੀ ਸਾਰੀ।
ਕਦੋਂ ਗਿਰੀ ਹੈ ਜੀ?
ਇਹ ਰਾਤ 11 ਵਜੇ।
ਬਚਾਅ ਹੋ ਗਿਆ? ਕੋਈ ਨੁਕਸਾਨ ਥੱਲੇ ਕੋਈ ਸੱਟ ਫੇਟ ਦਾ?
ਨਹੀਂ, ਨੁਕਸਾਨ ਤਾਂ ਥੋੜ੍ਹਾ ਬਹੁਤ ਹੀ ਹੋਇਆ। ਇਨਵੇਟਰ ਪਿਆ ਸੀਗਾ ਅਤੇ ਕਣਕ ਪਈ ਆ ਥੱਲੇ, ਆ ਹੋਰ ਛੋਟਾ ਮੋਟਾ ਸਮਾਨ ਪਿਆ ਆ।
ਤੇ ਘਰ 'ਚ ਉੱਪਰ ਕਮਾਉਣ ਵਾਲਾ ਕੌਣ ਹੈ ਹੁਣ ਤੁਹਾਡੇ?
ਕਮਾਉਣ ਵਾਲਾ ਮੁੰਡਾ ਮਜ਼ਦੂਰੀ ਕਰਦਾ, ਡੈਥ ਹੋ ਗਈ ਘਰ ਵਾਲਿਆਂ ਦੀ, 20 ਸਾਲ ਹੋ ਗਏ ਉਹਨਾਂ ਨੂੰ, ਅਤੇ ਕੋਈ ਕਮਾਈ ਦਾ ਕੋਈ ਜ਼ਿਆਦਾ ਸਾਧਨ ਨਹੀਂ ਸੀ ਹੈਗਾ। ਇਹ ਉੱਦਾਂ ਹੀ ਖੜ੍ਹਿਆ ਜਿੱਦਾਂ ਮਤਲਬ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਬਣਿਆ ਹੋਇਆ ਜਿਸ ਤਰ੍ਹਾਂ।
ਕਾਫੀ ਪੁਰਾਣਾ ਬਣਿਆ ਹੋਇਆ ਸੀ?
ਹਾਂਜੀ।
ਕਦੀ ਪਹੁੰਚ ਕੀਤੀ ਹੈ ਤੁਸੀਂ ਕਿਸੇ ਸਰਕਾਰੀ?
ਨਹੀਂ, ਬਿਲਕੁਲ ਨਹੀਂ। ਜਦ ਠੀਕ ਸੀਗਾ ਵੀ ਚੱਲ ਠੀਕ ਆ, ਟਾਈਮ ਪਾਸ ਹੋ ਜਾਂਦਾ ਵੀ ਚੱਲ ਕੋਈ ਕਿਸੇ ਤੋਂ ਉਹ ਕਰਨਾ।
ਅੱਛਾ, ਜਦ ਗਿਰਿਆ ਤੁਸੀਂ ਕਿੱਥੇ ਸੀ ਉਸ ਟਾਈਮ?
ਮੈਂ ਬਾਹਰ ਸੀਗੀ ਅਤੇ ਜਦ ਮੈਂ ਆਈ, ਉਹ ਇੱਕੋ ਦਮ ਗਿਰ ਗਿਆ ਮੇਰੇ ਮਤਲਬ ਅੰਦਰ ਐਂਟਰੀ ਕਰਨ ਲੱਗੀ ਸੀ ਜਦ ਇਹ ਗਿਰ ਗਿਆ।
ਤਾਂ ਕਹਿ ਲਈਏ ਵੀ ਬਚਾਅ ਹੋ ਗਿਆ ਕਾਫੀ।
ਹਾਂਜੀ, ਬਚਾਅ ਹੋ ਗਿਆ ਜੀ।
ਕੌਣ ਕੌਣ ਹੈ ਹੁਣ ਘਰ ਦੇ ਵਿੱਚ ਇੱਥੇ ਤੁਹਾਡੇ?
ਘਰ ਵਿੱਚ ਇੱਕ ਮੈਂ, ਇੱਕ ਮੇਰੀ ਬੇਟੀ ਹੈ 21 ਸਾਲ ਦੀ।
ਮਾਵਾਂ ਧੀਆਂ ਰਹਿੰਦੀਆਂ ਤੁਸੀਂ?
ਹਾਂਜੀ, ਮਾਮਾ ਧੀਆਂ ਰਹਿੰਦੇ।
ਛੱਤ ਡਿੱਗ ਜਾਂਦੀ ਹੈ ਜਾਂ ਕੋਈ ਨੁਕਸਾਨ ਹੋ ਜਾਂਦਾ ਆ, ਜਿਸ ਤਰ੍ਹਾਂ ਕੱਲ੍ਹ ਸਾਡੇ ਆਪਣੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਗ ਆਪਣੇ ਜਾ ਕੇ ਆਏ ਨੇ ਜੀ ਪਿੰਡ ਮਾਣਕ ਮਾਜਰੇ, ਉੱਥੇ ਪਰਿਵਾਰ ਨੂੰ ਮਾਲੀ ਸਹਾਇਤਾ ਦੇ ਕੇ ਆਏ ਨੇ।
ਮਾਲਕ ਨਾਲ।
ਚੜ੍ਹਦੀ ਕਲਾ ਵਾਲੀ ਗੱਲ ਹੈ। ਐਦਾਂ ਹੀ ਸਾਨੂੰ ਪਰਿਵਾਰਾਂ ਦੀ ਬਾਂਹ ਫੜਨ ਦੀ ਲੋੜ ਹੈ। ਦੇਖੋ, ਹੜ੍ਹ ਪੀੜਤਾਂ ਲਈ ਆਪਾਂ ਸਾਰੇ ਲੱਗੇ ਹੋਏ ਹਾਂ, ਲੇਕਿਨ ਉੱਥੇ ਬਹੁਤ ਜ਼ਿਆਦਾ ਰਾਸ਼ਨ ਇਕੱਠਾ ਹੋ ਚੁੱਕਿਆ ਆ, ਬਹੁਤ ਜ਼ਿਆਦਾ ਉੱਥੇ ਸੋਰਸ ਹੈਗੇ ਨੇ। ਲੇਕਿਨ ਇੱਥੇ ਮੈਂ ਬੇਨਤੀ ਕਰਦਾ ਤੁਹਾਡੇ ਸਾਰੇ ਮੀਡੀਆ ਦੇ ਰਾਹੀਂ ਕਿ ਤੁਸੀਂ ਆਪਣੇ ਜਿੰਨੇ ਵੀ ਨੇੜੇ ਤੇੜੇ ਅਗਰ ਕੋਈ ਕਿਸੇ ਦਾ ਇਹੋ ਜਿਹਾ ਘਰ ਹੈਗਾ ਆ, ਤੇ ਤੁਸੀਂ ਉਹ ਘਰ ਦਾ ਆਪ ਧਿਆਨ ਕਰ ਲਓ ਨਾਲ ਲੱਗ ਕੇ। ਅਗਰ ਕੋਈ ਤੁਹਾਡੀ ਮਦਦ ਹੁੰਦੀ ਆ, ਕਿਸੇ ਨੂੰ ਤਰਪਾਲ ਲੈ ਦਿਓ। ਕਈ ਵਾਰੀ ਕੀ ਹੁੰਦਾ ਵੀ ਜ਼ਿਆਦਾ ਪਾਣੀ ਬਾਲਿਆਂ ਨੂੰ ਲੱਗਣ ਕਰਕੇ, ਸਤੀਰੀਆਂ ਨੂੰ ਲੱਗਣ ਕਰਕੇ ਉਹ ਜਿਹੜਾ ਇੱਕ ਲਖਤ ਵੇਟ ਹੈ ਪਾਣੀ ਦਾ, ਮਿੱਟੀ ਦਾ ਜਿਹੜਾ ਵੇਟ ਆ, ਉਹ ਕਈ ਗੁਣਾ ਵੱਧ ਜਾਂਦਾ ਆ, ਜਿਹਦੇ ਕਰਕੇ ਉਹ ਛੱਤਾਂ ਟੁੱਟ ਰਹੀਆਂ ਨੇ, ਸੱਟ ਪੇਟ ਦਾ ਜਿਹੜਾ ਖਤਰਾ ਉਹ ਵੱਧ ਰਿਹਾ ਆ।